ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਨਵੀਂ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਇੱਕ ਆਪਾਂ ਕੁੱਲ ਇਕਵੰਜਾ ਹਜ਼ਾਰ ਦੀ ਅੱਜ ਗੱਡੀ ਲੈ ਕੇ ਪਹੁੰਚੇ ਹਾਂ ਜੀ, ਰੇਟ ਕੀਤਾ ਜਾਊਗਾ ਵੀਹ ਹਜ਼ਾਰ ਦਾ। ਆਪਾਂ ਸਪਲੈਂਡਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਇੱਕ ਆਪਾਂ ਸਕੂਟਰੀ ਲੈ ਕੇ ਪਹੁੰਚੇ ਹਾਂ ਜੀ। ਸਾਰਾ ਕੁਝ ਆਪਾਂ ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚੇ ਹਾਂ, ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ ਜੀ, ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਕੇ ਫ੍ਰੀ ਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਆਲਟੋ ਗੱਡੀ ਚੈੱਕ ਕਰੋ, ਦੋ ਹਜ਼ਾਰ ਛੇ ਮਾਡਲ, ਸਤਾਈ ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। ਟਾਇਰ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ। ਏਰੀਆ ਮਾਲਕ ਦਾ ਪਟਿਆਲਾ ਹੈਗਾ। ਪੂਰੀ ਸੋਹਣੀ ਗੱਡੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ ਜੀ। ਛੇ ਮਾਡਲ ਹੈ, ਸਤਾਈ ਤੱਕ ਪਾਸਿੰਗ ਹੈ, ਸੱਤਰ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਤੇ ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਅਸੀਂ, ਬਾਕੀ ਨੰਬਰ ਪਲੇਟਾਂ ਤੁਸੀਂ ਚੈੱਕ ਕਰ ਲਓ। ਹਰ ਚੀਜ਼ ਆਪਾਂ ਤੁਹਾਨੂੰ ਫੋਟੋਆਂ ਰਾਹੀਂ ਦਿਖਾ ਰਹੇ ਹਾਂ ਜੀ। ਹਰਿਆਣਾ ਨੰਬਰ ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਬਾਕੀ ਤੁਸੀਂ ਮਾਲਕ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਮਾਲਕ ਨਾਲ ਆਪ ਕਰ ਸਕਦੇ ਹੋ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਥੱਲੇ ਵੱਡੇ ਵੱਡੇ ਅੱਖਰਾਂ 'ਚ ਤੁਹਾਨੂੰ ਮਿਲ ਹੀ ਗਿਆ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੈ ਜੀ। ਗੱਲਬਾਤ ਕਰਦੇ ਹਾਂ ਜੀ ਆਪਾਂ ਹੁਣ ਸਵਿਫਟ ਗੱਡੀ ਦੀ। ਪੰਜ ਮਾਡਲ B X I ਗੱਡੀ ਲੈ ਕੇ ਪਹੁੰਚੇ ਹਾਂ, ਪੈਟਰੋਲ ਤੇ ਹੈ ਜੀ ਇਹ ਗੱਡੀ। ਏਸੀ ਹੀਟਰ ਦੀ ਗੱਲ ਕਰੀਏ, ਚਾਲੂ ਹਾਲਤ ਦੇ ਵਿੱਚ ਆਪਾਂ ਨੂੰ ਮਿਲੂਗਾ। ਗੱਡੀ ਦੇ ਸਾਰੇ ਫੰਕਸ਼ਨ ਜਿਹੜੇ ਹੁੰਦੇ ਆ, ਸਾਰੇ ਆਪਾਂ ਨੂੰ ਵਧੀਆ ਮਿਲ ਜਾਣਗੇ। ਇੰਜਣ ਗੇਅਰ ਵੱਲੋਂ ਫੁੱਲ ਗਾਰੰਟੀ ਹੈ ਜੀ ਤੇ ਪਾਵਰ ਵਿੰਡੋ ਹੈ, ਠੀਕ ਹੈ ਜੀ, ਤੇ ਸਾਰਾ ਕੁਝ ਵਧੀਆ ਹੈਗਾ। ਤੇ ਜਿਨ੍ਹਾਂ ਕੋਲੇ ਗੱਡੀ ਹੈਗੀ ਹੈ, ਜਿਹੜੇ ਮਾਲਕ ਆਪ ਨੇ, ਉਹ ਆਰਮੀ ਪਰਸਨ ਨੇ ਜੀ, ਆਰਮੀ ਦੇ ਵਿੱਚ ਲੱਗੇ ਹੋਏ ਨੇ। ਤੇ ਦੂਜੇ ਨਾਮ ਗੱਡੀ ਹੈ, ਨੜਿਨਵੇਂ ਹਜ਼ਾਰ ਰੁਪਇਆ ਮਾਲਕ ਨੇ ਰੇਟ ਮੰਗਿਆ। ਹਰਿਆਣਾ ਨੰਬਰ ਗੱਡੀ ਆ, ਸਰਸੇ ਖੜੀ ਹੈ, ਸਰਸਾ ਮਾਲਕ ਦਾ ਏਰੀਆ ਗਾ। ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲੂਗੀ, ਜੇ ਕਿਸੇ ਨੇ ਜਾ ਕੇ ਦੇਖਣੀ, ਕਿਸੇ ਨੂੰ ਪਸੰਦ ਆਈ ਹੈ ਤਾਂ ਜਾ ਕੇ ਦੇਖ ਸਕਦੇ ਹੋ। ਬਾਕੀ ਟਾਇਰਾਂ ਦੀ ਗੱਲ ਕਰੀਏ, ਟਾਇਰ ਵਧੀਆ ਮਿਲ ਜਾਣਗੇ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਮਾਲਕ ਨੇ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਗੱਲਬਾਤ ਕੋਈ ਤੁਸੀਂ ਆਪ ਕਰਨੀ ਹੈ, ਮਾਲਕ ਨਾਲ ਗੱਲ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮੈਂ ਦੇ ਹੀ ਦਿੱਤਾ ਵੱਡੇ ਵੱਡੇ ਅੱਖਰਾਂ 'ਚ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। ਬਾਕੀ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਿਆ ਕਰੋ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ, ਕੋਈ ਵੀ ਸਕੂਟੀ, ਛੋਟਾ ਹਾਥੀ, ਕੁਛ ਵੀ ਹੈ ਤੁਹਾਡੇ ਕੋਲ ਵੇਚਣ ਵਾਸਤੇ, ਕਿਸੇ ਵੀ ਏਰੀਆ 'ਚ, ਪਿੰਡ ਦੇ ਵਿੱਚ ਹੈ, ਸ਼ਹਿਰ ਦੇ ਵਿੱਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਡਿਜ਼ਾਇਰ ਗੱਡੀ ਦੀ। ਡਿਜ਼ਾਇਰ ਪੰਜਾਬ ਨੰਬਰ ਆਪਾਂ ਲੈ ਕੇ ਪਹੁੰਚੇ ਹਾਂ, ਜਲੰਧਰ ਮਾਲਕ ਦਾ ਏਰੀਆ ਗਾ। ਨੌ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਨੌ ਮਾਡਲ ਹੈ, ਨਵੇਂ ਟਾਇਰਾਂ 'ਚ।
ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਹੈ ਤੇ ਸਾਰਾ ਕੁਝ ਵਧੀਆ ਹੈਗਾ ਤੇ ਕਾਗਜ਼ ਪੱਤਰ ਕੰਪਲੀਟ ਆਪਾਂ ਨੂੰ ਮਿਲ ਜਾਣਗੇ, ਕਮੀ ਪੇਸ਼ੀ ਕੋਈ ਨਹੀਂ। ਗੱਡੀ ਦੀਆਂ ਫੋਟੋਆਂ ਚੈੱਕ ਕਰੋ, ਗੱਡੀ ਦਾ ਰੰਗ ਚੈੱਕ ਕਰੋ ਜੀ, ਬੰਪਰ ਚੈੱਕ ਕਰੋ, ਅੰਦਰੋਂ ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ ਤੇ ਮੈਟ ਤੁਸੀਂ ਚੈੱਕ ਕਰੋ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਮਿਊਜ਼ਿਕ ਸਿਸਟਮ ਪੂਰਾ ਵਧੀਆ, ਏਸੀ ਹੀਟਰ ਵਧੀਆ ਜੀ, ਸਾਰੇ ਫੰਕਸ਼ਨ ਵਰਕਿੰਗ 'ਚ ਮਿਲ ਜਾਣਗੇ। ਲਾਈਟਾਂ ਲੂਟਾਂ, ਸ਼ੀਸ਼ਾ ਸ਼ੂਸ਼ਾ ਸਾਰਾ ਕੁਝ ਆਪਾਂ ਨੂੰ ਇੱਕ ਨੰਬਰ ਮਿਲੂਗਾ। ਇੱਕ ਪੈਂਹਠ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਵੀ ਇੱਕ ਪੈਂਹਠ ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਜਲੰਧਰ ਖੜੀ ਹੈ ਇਹ। ਜੇ ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਜਲੰਧਰ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਕੋਈ ਕਰਨੀ ਹੈ ਤੁਸੀਂ। ਗੱਡੀ ਨੂੰ ਚਲਾ ਕੇ ਦੇਖਣਾ ਹੋਵੇ, ਇੰਜਣ ਗੇਅਰ ਦੇਖਣਾ ਹੋਵੇ, ਗੱਡੀ ਦੀ ਸਟਾਰਟਿੰਗ ਚੈੱਕ ਕਰਨੀ ਹੈ ਤਾਂ ਤੁਸੀਂ ਮਾਲਕ ਦੇ ਘਰੇ ਜਾਓ ਜੀ। ਮਾਲਕ ਦੇ ਘਰੇ ਜਾਓਗੇ, ਗੱਡੀ ਬਾਰੇ ਤੁਹਾਨੂੰ ਪਤਾ ਲੱਗ ਜੂਗਾ। ਬਾਕੀ ਤਾਂ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ ਜੀ, ਕਰੋ ਮਾਲਕ ਨਾਲ ਗੱਲਬਾਤ। ਤੇ ਇੱਕ ਗੱਲ ਜੀ, ਜਿਹੜੇ ਮਾਲਕ ਆਪ ਨੇ ਉਹ ਰਹਿੰਦੇ ਨੇ ਜੀ ਬਾਹਰ, ਬਾਹਰ ਗਏ ਮਾਲਕ ਦੀ ਗੱਡੀ ਆ ਇਹ। ਬਾਕੀ ਨੰਬਰ ਜਿਹੜਾ ਤੁਹਾਨੂੰ ਮਿਲੂਗਾ ਬਾਹਰ ਦਾ ਨੰਬਰ ਮਿਲੂਗਾ, ਸਿੱਧਾ ਨੰਬਰ ਤਾਂ ਲੱਗਣਾ ਨਹੀਂ। ਤੁਸੀਂ ਜਾਂ ਤਾਂ ਮੈਸੇਜ ਕਰ ਦਿਓ ਜਾਂ ਫਿਰ WhatsApp ਤੇ ਫੋਨ ਕਰ ਲਿਓ। ਪਹਿਲਾਂ ਨੰਬਰ ਸੇਵ ਕਰ ਲਿਓ, ਫਿਰ WhatsApp ਤੇ ਫੋਨ ਕਰ ਲਿਓ, ਮਾਲਕ ਤੁਹਾਨੂੰ ਰਿਪਲਾਈ ਕਰ ਦੇਣਗੇ ਜੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਆਪਣੇ ਥੋੜ੍ਹੇ ਜਿਹੇ ਚੈਨਲ ਦੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਗੱਡੀਆਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ ਬਹੁਤ ਵਧੀਆ ਵਧੀਆ ਰੇਟਾਂ 'ਚ, ਤੇ ਅੱਗੇ ਤੁਹਾਨੂੰ ਹੋਰ ਵੀ ਗੱਡੀਆਂ ਮਿਲ ਜਾਣਗੀਆਂ, ਮਸ਼ੀਨਰੀਆਂ ਮਿਲ ਜਾਣਗੀਆਂ। ਜਿਹੜਾ ਸਪਲੈਂਡਰ ਆਪਾਂ ਲੈ ਕੇ ਪਹੁੰਚੇ ਹਾਂ ਉਹਦੀ ਵੀ ਗੱਲਬਾਤ ਕਰਾਂਗੇ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਜੀ। ਜਿੰਨੇ ਮੇਰੇ ਵੱਡੇ ਬਜ਼ੁਰਗ, ਜਿੰਨੇ ਮੇਰੇ ਭਰਾ, ਜਿੰਨੇ ਦੇਖ ਰਹੇ ਹੋ ਜੀ, ਤੁਹਾਡੀ ਫਰਮਾਇਸ਼ ਤੇ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ। ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਲਾਈਕ ਜ਼ਰੂਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਕੁਛ ਵੀ ਹੈ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਨਾ ਤਾਂ ਆਪਣਾ ਕੋਈ ਕਮਿਸ਼ਨ ਹੁੰਦਾ, ਨਾ ਕੋਈ ਦਲਾਲੀ, ਨਾ ਕੋਈ ਫੀਸ, ਸਾਰਾ ਕੁਛ ਜਿੰਨਾ ਕੰਮ ਹੁੰਦਾ ਆਪਣਾ ਸਾਰਾ ਫ੍ਰੀ 'ਚ ਆਪਾਂ ਕਰਦੇ ਹਾਂ ਜੀ। ਗੱਲ ਕਰਦੇ ਹਾਂ ਆਪਾਂ ਹੁਣ ਸਕੂਟੀ ਦੀ, ਸਾਰੀ ਗੱਲਬਾਤ ਕਰਦੇ ਹਾਂ ਜੀ ਆਪਾਂ। ਤੇ ਫੋਟੋਆਂ ਪਹਿਲਾਂ ਇੱਕ ਵਾਰੀ ਚੈੱਕ ਕਰੋ ਜੀ, ਫੋਟੋਆਂ 'ਚ ਸਾਰਾ ਕੁਛ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਐਕਟਿਵਾ ਫਾਈਵ ਜੀ ਸਕੂਟੀ ਇਹ, ਕੰਡੀਸ਼ਨ ਚੈੱਕ ਕਰੋ ਜੀ, ਪੂਰੀ ਵਧੀਆ, ਉੱਨੀ ਮਾਡਲ ਹੈ ਜੀ, ਅੱਠਵੇਂ ਮਹੀਨੇ ਦੀ ਦੋ ਹਜ਼ਾਰ ਉੱਨੀ 'ਚ, ਤੇ ਪਹਿਲੇ ਨਾਮ ਸਕੂਟੀ ਇਹ, ਇੱਕ ਹੱਥ ਚੱਲੀ ਹੋਈ ਹੈ ਜੀ। ਜੇ ਆਪਾਂ ਕਿਲੋਮੀਟਰ ਦੀ ਗੱਲ ਕਰੀਏ ਚੱਲੀ ਦੀ ਤਾਂ ਸਤਾਰਾਂ ਹਜ਼ਾਰ ਪੰਜ ਸੌ ਬਾਈ ਕਿਲੋਮੀਟਰ ਚੱਲੀ ਹੋਈ ਹੈ। ਨਾਲ ਦੇ ਟਾਇਰ ਨੇ, ਬਾਹਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਨਵੀਂ ਬੈਟਰੀ ਹੈ ਜੀ, ਸਾਰਾ ਕੁਛ ਇੱਕ ਨੰਬਰ ਹੈ, ਨਾ ਤਾਂ ਕੋਈ ਕਮੀ ਪੇਸ਼ੀ ਆ, ਨਾ ਕੋਈ ਲੱਗੀ ਸ਼ੱਗੀ ਹੈ ਜੀ। ਤੇ ਬਾਕੀ ਤੁਸੀਂ ਚੈੱਕ ਕਰੋ, ਨਾ ਕੋਈ ਡੈਮੇਜ, ਨਾ ਕੋਈ ਡਿੱਗੀ ਸ਼ਿੱਗੀ ਹੈ, ਸਾਰਾ ਕੁਛ ਆਪਾਂ ਨੂੰ ਵਧੀਆ ਮਿਲੂਗਾ ਜੀ। ਬਾਕੀ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ, ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਕਰੋ ਗੱਲਬਾਤ, ਕੋਈ ਵੀ ਕਰਨੀ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰੋਗੇ ਜਦੋਂ ਸਾਰਾ ਕੁਝ ਮਾਲਕ ਤੁਹਾਨੂੰ ਦੱਸ ਦੇਣਗੇ। ਬਾਕੀ ਤਾਂ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ, ਕੋਈ ਹੋਰ ਗੱਲ ਕਰਨੀ ਹੈ ਕਰ ਸਕਦੇ ਹੋ ਜੀ। ਗੱਲ ਕਰਾਂਗੇ ਆਪਾਂ ਸਪਲੈਂਡਰ ਦੀ। ਸਪਲੈਂਡਰ ਤੁਸੀਂ ਇੱਕ ਵਾਰੀ ਚੈੱਕ ਕਰੋ, ਬਿਲਕੁਲ ਨਵਾਂ ਟਾਇਰ ਆਪਾਂ ਨੂੰ ਮਿਲੂਗਾ ਪਿਛਲਾ, ਤੇ ਜਿਹੜਾ ਮੂਹਰਲਾ ਹੈਗਾ ਸੀ ਉਹ ਆਪਾਂ ਨੂੰ ਲਗਭਗ ਮਿਲ ਜੂਗਾ ਪੰਜਾਹ ਤੋਂ ਉੱਤੇ ਜੀ। ਜੇ ਨੰਬਰ ਦੀ ਗੱਲ ਕਰੀਏ ਤਾਂ ਪੰਜਾਬ ਨੰਬਰ ਆਪਾਂ ਨੂੰ ਮਿਲੂਗਾ, ਟਾਇਰਾਂ 'ਚ ਵੀ ਲੱਗੇ ਹੋਏ ਨੇ, ਕਾਲੇ ਰੰਗ ਦਾ। ਬਾਕੀ ਤੁਸੀਂ ਫੋਟੋਆਂ 'ਚ ਦੇਖ ਹੀ ਰਹੇ ਹੋ ਸੀ। ਜੇ ਆਪਾਂ ਮਾਡਲ ਦੀ ਗੱਲ ਕਰੀਏ ਸੀ ਤਾਂ ਮਾਲਕ ਨੇ ਮਾਡਲ ਦੋ ਹਜ਼ਾਰ ਨੌ ਦੱਸਿਆਗਾ ਤੇ ਮਾਲਕ ਦਾ ਏਰੀਆ ਜਲੰਧਰ ਹੈ ਜੀ। ਜਲੰਧਰ ਦੇ ਲਾਗੇ ਪਿੰਡ ਹੈਗਾ ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ। ਨੌ ਮਾਡਲ ਹੈ, ਵੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਬਾਈ ਦਾ ਨੰਬਰ ਸਕਰੀਨ ਤੇ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਮੋਟਰਸਾਈਕਲ ਵੀ ਤੁਸੀਂ ਦੇਖ ਲਿਆ ਸੀ, ਸਕੂਟੀ ਵੀ ਦੇਖ ਲਈ, ਗੱਡੀਆਂ ਵੀ ਦੇਖ ਲਈਆਂ। ਅੱਗੇ ਆਪਾਂ ਇੱਕ ਹੋਰ ਗੱਡੀ ਲੈ ਕੇ ਪਹੁੰਚੇ ਜਮਾ ਸਸਤੀ, ਉਹਦੀ ਵੀ ਗੱਲ ਕਰਦੇ ਹਾਂ। ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਵੀਡੀਓ, ਚੱਲਦੀ ਚੱਲਦੀ ਵੀਡੀਓ 'ਚ ਲਾਈਕ ਕਰਕੇ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਜੈਨ ਅਸਟੀਲੋ ਪੈਟਰੋਲ ਤੇ ਪਲੱਸ ਸੀ ਐਨ ਜੀ, ਸੱਤ ਮਾਡਲ ਆ, ਇੰਜਨ ਗੇਅਰ ਫੁੱਲ ਗਰੰਟਡ ਹੈ ਜੀ, ਟਾਇਰ ਨਵੇਂ ਨੇ, ਬੈਟਰੀ ਨਵੀਂ ਆ, ਸੀਟ ਕਵਰ ਆ ਬਿਲਕੁਲ ਨਵੀਂ, ਏਸੀ ਹੀਟਰ ਦਾ ਸਾਰਾ ਕੰਮ ਹੋਇਆ ਤੇ ਸਰਵਿਸ ਦਾ ਸਾਰਾ ਕੰਮ ਹੋਇਆ ਸੀ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਨੰਬਰ ਪਲੇਟਾਂ ਸਰਕਾਰੀ ਨੇ। ਇਕਵੰਜਾ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਨਹੀਂ ਹੈਗਾ ਜੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਅਠੱਤਰ ਇੱਕ ਸੌ ਚਾਲੀ ਸੋਲਾਂ ਛੇ ਸੌ ਪੂਰਾ ਇਹ ਮਾਲਕ ਦਾ ਨੰਬਰ ਹੈ ਜੀ। ਲਾਲ ਰੰਗ ਦੀ ਗੱਡੀ ਹੈ ਇਹ, ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗਾ ਤਾਂ ਮਾਲਕ ਨਾਲ ਕਰੋ ਗੱਲਬਾਤ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਵਧੀਆ ਲੱਗੀ ਆ ਤਾਂ ਜਰੂਰ ਦੱਸਿਓ ਜੀ। ਤੇ ਅਗਲੀ ਵੀਡੀਓ 'ਚ ਐਡ ਕਰਵਾਉਣੀ ਹੈ ਤੁਸੀਂ ਤਾਂ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਚਾਹੇ ਕੁਝ ਵੀ ਹੈ ਤੁਹਾਡੇ ਕੋਲੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕੋਈ ਮਸ਼ੀਨਰੀ ਚਾਹੀਦੀ ਹੈ ਤਾਂ ਕਮੈਂਟ ਕਰਕੇ ਦੱਸੋ ਕਿਹੜੀ ਮਸ਼ੀਨਰੀ ਕੀ ਚਾਹੀਦਾ ਤੁਹਾਨੂੰ, ਕਿੰਨੇ ਰੇਟ 'ਚ ਆਪਾਂ ਲੈ ਕੇ ਪਹੁੰਚਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ ਜੀ।